ਵਿਦੇਸ਼ 'ਚ ਬੈਠੀ ਕੁੜੀ ਲਾੜੀ ਬਣ ਪੰਜਾਬ 'ਚ ਚਲਾ ਰਹੀ ਸੀ ਧੰਦਾ, ਪੁਲਿਸ ਨੇ ਕੁੜੀ ਦੀ ਮਾਂ ਤੇ ਭਰਾ ਨੂੰ ਕੀਤਾ ਗ੍ਰਿਫਤਾਰ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਨਲਾਈਨ ਮੰਗਣੀ ਕਰਕੇ ਤਾਂ ਸੱਤ ਮੁੰਡਿਆਂ ਨੂੰ ਜਿਹੜਾ ਉਹ ਇਸ ਲੜਕੀ ਵੱਲੋਂ ਔਰ ਇਸ ਦੇ ਮਾਪਿਆਂ ਵੱਲੋਂ ਠੱਗਿਆ ਗਿਆ। ਲੱਖਾਂ ਰੁਪਏ ਦੀ ਜਿਹੜੀ ਉਹ ਠੱਗੀ ਮਾਰੀ ਗਈ, ਤਾਂ ਹੁਣ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਨੇ ਤੇ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕਰਾਂ ਸਥਿਤੀ।
ਚਲੋ ਜੀ।
ਡੀਐਸਪੀ ਸਾਹਿਬ, ਇੱਕ ਲੁਟੇਰੀ ਦੁਲਹਨ ਦੇ ਪਰਿਵਾਰ ਨੂੰ ਕਾਬੂ ਕੀਤਾ ਗਿਆ ਸੀ, ਕੀ ਪੂਰਾ ਮਾਮਲਾ ਸੀ?
ਸਰ, ਇਹ ਅ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਡੀਆਈਜੀ ਲੁਧਿਆਣਾ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀ ਗਾਈਡਲਾਈਨ ਮੁਤਾਬਕ ਜੋ ਮੁਹਿੰਮ ਗਲਤ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਚੱਲੀ ਹੋਈ ਆ, ਉਹਦੇ ਤਹਿਤ ਐਸਐਚਓ ਮੁੱਖ ਅਫਸਰ ਥਾਣਾ ਦੋਰਾਹਾ ਆਕਾਸ਼ ਦੱਤ ਤੇ ਇਸ ਦੀ ਟੀਮ ਹੈ ਜਿਹੜੇ, ਜਿਹਦੇ ਤਹਿਤ ਏਸੀ ਹਰਜੀਤ ਸਿੰਘ ਨੂੰ ਇੱਕ ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼- ਅ, ਅਸ਼ੋਕ ਕੁਮਾਰ ਨੇ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ, ਉਹਦਾ ਮਿਲੀਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕਾਂ ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਹੀ ਉਹਦਾ ਵੀਡੀਓ ਕਾਲ ਨਾਲ ਉਹਦਾ ਅ, ਕਰ- ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਜੋ ਸਿਸਟਮ ਹੈ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ।
ਡੀਐਸਪੀ ਸਾਹਿਬ, ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਠੱਗੀ ਮਾਰੀ ਹੈ ਜੀ?
ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਹੀ ਸਾਹਮਣੇ ਆਏ ਨੇ, ਪਰ ਅ, ਕਾਫੀ ਜ਼ਿਆਦਾ ਜੀ ਪੁੱਛਗਿੱਛ 'ਚ ਕ- ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀ ਹੋਈਆਂ।
ਕਿੰਨੀ ਕੁ ਅਮਾਉਂਟ ਹੈ ਜੀ, ਜਿਹੜੀ ਧਨ ਰਾਸ਼ੀ ਹੈ ਜਿਹਦੀ ਠੱਗੀ ਮਾਰ ਚੁੱਕੇ ਨੇ ਜੀ?
ਇਹ ਤਕਰੀਬਨ ਜੀ ਇਹ ਪੰਦਰਾਂ ਵੀਹ ਲੱਖ ਤੱਕ ਕਰ ਚੁੱਕੇ ਨੇ ਤੇ ਹੋਰ ਵਾਲੀ ਫਰਦਰ ਇਨਵੈਸਟੀਗੇਸ਼ਨ ਚ ਆਉਣਾ ਹੈ ਉਹ ਕੀ।
ਸਰ, ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਆਰੋਪੀਆਂ ਦੀ ਭਾਲ ਹੈ ਜੀ?
ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਬਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ, ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ, ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ ਕਲਪ੍ਰਿਟ ਹੈ।
ਜਿਹੜੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਜੀ?
ਬਿਲਕੁਲ ਹੈ ਜੀ, ਬਾਈ ਨੇਮ ਪਰਚੇ ਦਰਜ ਹੈ।
ਕਰਾਂ ਸਥਿਤੀ।
ਚਲੋ ਜੀ।
ਡੀਐਸਪੀ ਸਾਹਿਬ, ਇੱਕ ਲੁਟੇਰੀ ਦੁਲਹਨ ਦੇ ਪਰਿਵਾਰ ਨੂੰ ਕਾਬੂ ਕੀਤਾ ਗਿਆ ਸੀ, ਕੀ ਪੂਰਾ ਮਾਮਲਾ ਸੀ?
ਸਰ, ਇਹ ਅ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸਾਡੇ ਡੀਆਈਜੀ ਲੁਧਿਆਣਾ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀ ਗਾਈਡਲਾਈਨ ਮੁਤਾਬਕ ਜੋ ਮੁਹਿੰਮ ਗਲਤ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਚੱਲੀ ਹੋਈ ਆ, ਉਹਦੇ ਤਹਿਤ ਐਸਐਚਓ ਮੁੱਖ ਅਫਸਰ ਥਾਣਾ ਦੋਰਾਹਾ ਆਕਾਸ਼ ਦੱਤ ਤੇ ਇਸ ਦੀ ਟੀਮ ਹੈ ਜਿਹੜੇ, ਜਿਹਦੇ ਤਹਿਤ ਏਸੀ ਹਰਜੀਤ ਸਿੰਘ ਨੂੰ ਇੱਕ ਇਤਲਾਹ ਮਿਲੀ ਕਿ ਜਗਰਾਉਂ ਸਾਈਡ ਦਾ ਗਰੋਹ ਗਰੋਹ ਹੈ, ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ, ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼- ਅ, ਅਸ਼ੋਕ ਕੁਮਾਰ ਨੇ, ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ ਉਹਦਾ ਮਿਲੀ ਭੁਗਤ ਕਰਕੇ ਜਿਹੜੇ ਭੋਲੇ ਭਾਲੇ ਲੋਕਾਂ ਉਹਨਾਂ ਨੂੰ ਬਾਹਰ ਜਾਣ ਦੇ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਹੜੱਪਦੇ ਆ। ਪੈਸੇ ਹੜੱਪਦੇ ਆ ਕਿਵੇਂ? ਮਤਲਬ ਵੀ ਲੜਕੀ ਬਾਹਰ ਹੈ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ, ਫੋਨ ਤੇ ਹੀ ਉਹਦਾ ਵੀਡੀਓ ਕਾਲ ਨਾਲ ਉਹਦਾ ਅ, ਕਰ- ਉਹ ਕਰਵਾ ਦਿੰਦੇ ਆ ਰੋਕਾ ਰੋਕਾ ਜਿਵੇਂ ਜੋ ਸਿਸਟਮ ਹੈ, ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ਐਂਠਦੇ ਆ।
ਡੀਐਸਪੀ ਸਾਹਿਬ, ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਠੱਗੀ ਮਾਰੀ ਹੈ ਜੀ?
ਦੇਖੋ, ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੇ ਹੀ ਸਾਹਮਣੇ ਆਏ ਨੇ, ਪਰ ਅ, ਕਾਫੀ ਜ਼ਿਆਦਾ ਜੀ ਪੁੱਛਗਿੱਛ 'ਚ ਕ- ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਠੱਗੀਆਂ ਮਾਰੀਆਂ ਹੋਈਆਂ।
ਕਿੰਨੀ ਕੁ ਅਮਾਉਂਟ ਹੈ ਜੀ, ਜਿਹੜੀ ਧਨ ਰਾਸ਼ੀ ਹੈ ਜਿਹਦੀ ਠੱਗੀ ਮਾਰ ਚੁੱਕੇ ਨੇ?
ਇਹ ਤਕਰੀਬਨ ਜੀ ਇਹ ਪੰਦਰਾਂ ਵੀਹ ਲੱਖ ਤੱਕ ਕਰ ਚੁੱਕੇ ਨੇ ਤੇ ਹੋਰ ਵਾਲੀ ਫਰਦਰ ਇਨਵੈਸਟੀਗੇਸ਼ਨ ਚ ਆਉਣਾ ਹੈ ਉਹ ਕੀ।
ਸਰ, ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਆਰੋਪੀਆਂ ਦੀ ਭਾਲ ਹੈ ਜੀ?
ਇਹਦੇ ਵਿੱਚ ਸੁਖਦਰਸ਼ਨ ਕੌਰ ਹੈ ਜੀ, ਪਤਨੀ ਲੇਟ ਕੁਲਵੰਤ ਸਿੰਘ, ਬਸੀ ਗਾਂਧੀ ਨਗਰ ਰਾਏਕੋਟ, ਇੱਕ ਮਨਪ੍ਰੀਤ ਸਿੰਘ ਹੈ ਜੀ, ਇੱਕ ਅਸ਼ੋਕ ਕੁਮਾਰ ਹੈ ਪੁੱਤਰ ਇੰਦਰਜੀਤ ਸਿੰਘ ਛਪਾਰ ਦਾ, ਤੇ ਜਿਹੜੀ ਹਰਪ੍ਰੀਤ ਕੌਰ ਹੈ ਇਹ ਆਲਰੇਡੀ ਬਾਹਰ ਹੈ, ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ ਕਲਪਰੇਟ ਹੈ।
ਜਿਹੜੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਜੀ?
ਬਿਲਕੁਲ ਹੈ ਜੀ, ਬਾਈ ਨੇਮ ਪਰਚੇ ਦਰਜ ਹੈ।